ਗੱਡੀ ਚਲਾ ਕੇ ਸਕਾਰਪੀਓ ਲੈ ਕੇ ਜਿਹੜੀ
ਸਰਵਨ ਸਿੰਘ ਪੰਧੇਰ ਨੂੰ ਇਸ ਵਕਤ ਮੁਹਾਲੀ ਪੁਲਿਸ ਵੱਲੋਂ ਡਿਟੇਨ ਕਰ ਲਿਆ ਗਿਆ ਹੈ। ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਇਸ ਵਕਤ ਵੀ ਖੁਦ ਜਿਹੜੇ ਇਹ ਪੁਲਿਸ ਵੱਲੋਂ ਜਿਹੜਾ ਫੋਨ ਹੈ ਮੀਡੀਆ ਦਾ, ਉਹਨੂੰ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਸਰਵਨ ਸਿੰਘ ਪੰਧੇਰ ਨੂੰ ਇਸ ਵਕਤ ਡਿਟੇਨ ਕਰ ਲਿਆ ਗਿਆ ਹੈ। ਵੱਡੀ ਨਫਰੀ ਜਿਹੜੀ ਪੁਲਿਸ ਦੀ, ਪੰਜਾਬ ਪੁਲਿਸ ਦੀ, ਇਸ ਵਕਤ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਪਾ ਰਹੇ ਹੋ। ਸਰਵਨ ਸਿੰਘ ਪੰਧੇਰ ਨੂੰ ਮੁਹਾਲੀ ਤੋਂ ਡਿਟੇਨ ਕਰ ਲਿਆ, ਉਹ ਵੀ ਤੈਨਾਤ ਕੀਤੀ ਗਈ ਸੀ। ਇਹ ਸਾਰੀਆਂ ਗੱਡੀਆਂ ਜਿਹੜੀਆਂ ਨੇ, ਹਾਲਾਂਕਿ ਕਿਤੇ ਨਾ ਕਿਤੇ ਇਸ ਪੁਲਿਸ ਵੱਲੋਂ ਹੁਣ ਡਿਟੇਨ ਕੀਤਾ ਗਿਆ ਸਰਵਨ ਸਿੰਘ ਪੰਧੇਰ ਨੂੰ। ਔਰ ਤਮਾਮ ਤਸਵੀਰਾਂ ਜਿਹੜੀਆਂ ਨੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਬਾਅਦ ਪੁਲਿਸ ਵੱਲੋਂ ਮੀਡੀਆ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਔਰ ਹਾਲਾਂਕਿ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਸੀ, ਕਿਉਂਕਿ ਇੱਥੇ ਪੁਲਿਸ ਜਿਹੜੀ ਹੈ ਉਹ ਔਰ ਦੂਸਰੇ ਪਾਸੇ ਜਿਹੜੇ ਮੰਤਰੀ ਨੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਅਸੀਂ ਇਸ ਤਰੀਕੇ ਦਾ ਕੋਈ ਐਕਸ਼ਨ ਜਿਹੜਾ ਉਹ ਨਹੀਂ ਕਰਾਂਗੇ, ਪਰ ਫਿਲਹਾਲ ਸਰਵਨ ਸਿੰਘ ਪੰਧੇਰ ਨੂੰ ਡਿਟੇਨ ਕਰ ਲਿਆ ਗਿਆ ਮੁਹਾਲੀ ਪੁਲਿਸ ਵੱਲੋਂ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਇਹ ਗੱਡੀਆਂ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਬੈਠਦੀ ਹੋਈ ਨਜ਼ਰ ਆ ਰਹੀ ਹੈ। ਹਰੇਕ ਤਸਵੀਰ, ਹਰੇਕ ਉਸ ਪੱਖ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਸਰਵਨ ਸਿੰਘ ਪੰਧੇਰ ਦੀ ਗੱਡੀ ਨੂੰ ਡਿਟੇਨ ਕੀਤਾ ਗਿਆ ਔਰ ਡੀਐਸਪੀ ਵੱਲੋਂ ਖੁਦ ਸਰਵਨ ਸਿੰਘ ਪੰਧੇਰ ਦੀ ਗੱਡੀ ਚਲਾ ਕੇ ਖੁਦ ਉਹਨੂੰ ਡਿਟੇਨ ਕਰਕੇ ਉੱਥੋਂ ਗੱਡੀ ਲੈ ਕੇ ਜਾਈ ਗਈ। ਔਰ ਇਹ ਸਭ ਦੇ ਵਿਚਕਾਰ ਕਿਤੇ ਨਾ ਕਿਤੇ ਪਹਿਲਾਂ ਜਿਹੜੀ ਪੰਜਾਬ ਸਰਕਾਰ ਸੀ ਉਹ ਆਪਣੇ ਕਿਉਂਕਿ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਡਿਟੇਨ ਨਹੀਂ ਕਰਾਂਗੇ, ਬਲਕਿ ਦੂਸਰੀ ਤਰਫ ਤੋਂ ਇਹ ਚੈਕਿੰਗ ਜਿਹੜੀ ਆ, ਦੂਸਰੇ ਪਾਸੇ ਬਾਕੀ ਕਿਸਾਨ ਆਗੂ ਮੀਟਿੰਗ ਤੋਂ ਆ ਰਹੇ ਸੀਗੇ, ਤਾਂ ਉਹਨਾਂ ਮੀਟਿੰਗ ਦੇ ਵਿੱਚੋਂ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਕਿਸਾਨਾਂ ਨੂੰ, ਜਦਕਿ ਪਹਿਲਾਂ ਇਹ ਹੁਣ ਰਸਤਾ ਜਿਹੜਾ ਜੀਰਕਪੁਰ ਵੱਲ ਨੂੰ ਜਾ ਰਿਹਾ ਮੁਹਾਲੀ, ਯਾਨੀ ਕਿ ਸੈਕਟਰ 26 ਤੋਂ ਆਉਂਦੇ ਹੋਏ ਤਮਾਮ ਪੰਜਾਬ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਸੀ, ਹਾਂਜੀ ਬੋਲੋ, ਉਹਨਾਂ ਵੱਲੋਂ ਸਰਵਨ ਸਿੰਘ ਪੰਧੇਰ ਨੂੰ ਡਿਟੇਨ ਕਰ ਲਿਆ ਗਿਆ। ਔਰ ਦੂਸਰੀ ਤਰਫ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ, ਇਹ ਵੀ ਜ਼ਿਕਰ ਕੀਤਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਸ਼ੰਭੂ ਮੋਰਚੇ ਤੇ ਲਿਜਾਇਆ ਜਾਣਾ ਸੀ, ਪਰ ਦੂਸਰੀ ਤਰਫ ਤੋਂ ਇਹ ਮੋਰਚਾ ਚੱਲਦੇ ਮੀਟਿੰਗ ਤੋਂ ਬਾਅਦ ਜਦੋਂ ਇਹ ਗੱਡੀਆਂ ਮੁਹਾਲੀ ਵੱਲ ਮੁੜੀਆਂ ਤਾਂ ਤਮਾਮ ਪੁਲਿਸ ਦੀਆਂ ਗੱਡੀਆਂ ਨਾਲ ਦੀ ਨਾਲ ਡਿਟੇਨ ਕਰ ਰਹੀਆਂ ਸੀ ਔਰ ਟਰੇਸ ਕਰਦੇ ਹੋਏ ਸਰਵਨ ਸਿੰਘ ਪੰਧੇਰ ਨੂੰ ਜਦੋਂ ਚੰਡੀਗੜ੍ਹ ਤੋਂ ਬਾਹਰ ਰਸਤਾ ਦਾਖਲ ਹੋਇਆ ਜਾਂ ਜਿਹੜਾ ਰਸਤਾ ਜੀਰਕਪੁਰ ਵੱਲ ਜਾਂਦਾ ਸੀ, ਤਾਂ ਉੱਥੋਂ ਡਿਟੇਨ ਕਰ ਲਿਆ ਗਿਆ ਔਰ ਹੁਣ ਉਸ ਨੂੰ ਕਿਹੜੇ ਥਾਣੇ ਲਿਜਾਇਆ ਗਿਆ ਹੈ, ਕਿਉਂਕਿ ਉਹ ਅੱਗੇ ਇੱਕ ਗੱਡੀਆਂ ਦਾ ਕਾਫਲਾ ਜਿਹੜਾ ਹੈ ਉਹ ਜਾ ਰਿਹਾ ਹੈ। ਔਰ ਇੱਥੇ ਇਹ ਵੀ ਜ਼ਿਕਰੇ ਖਾਸ ਹੈ ਕਿ
ਰਿਕਾਰਡ ਕਰਾਓ ਜਲਦੀ ਜੀ।